ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਇਸ ਚੈਨਲ ਤੇ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਵਧੀਆ ਲੱਗੀ ਲਾਈਕ ਜ਼ਰੂਰ ਕਰਨਾ। ਕੰਡੇ ਜਿੰਨੇ ਹੋਣ ਤਿੱਖੇ, ਫੁੱਲ ਓਨਾ ਹੁੰਦਾ ਸੋਹਣਾ। ਅਸੀਂ ਕੰਡਿਆਂ 'ਚ ਰਹਿ ਸਿੱਖੇ ਜ਼ਿੰਦਗੀ ਜਿਉਣਾ। ਜੀਵਨ ਵਿੱਚ ਕਾਮਯਾਬੀ ਦਾ ਰਾਜ਼ ਸਬਰ ਦੀ ਮੁੱਠੀ 'ਚ ਹੋਣਾ ਚਾਹੀਦਾ। ਵੱਜੇ ਧੱਕਿਆਂ ਦਾ ਸਾਨੂੰ ਤਹਿ ਦਿਲੋਂ ਸਤਿਕਾਰ ਕਰਨਾ ਚਾਹੀਦਾ। ਜਦੋਂ ਜਨਮ ਬਹੁਤ ਸੁਖਾਲੇ ਘਰ ਹੋਇਆ ਹੋਵੇ, ਫਿਰ ਬਾਹਲਾ ਔਖਾ ਹੁੰਦਾ ਹੈ ਗਰੀਬੀ 'ਚ ਜਿਉਣਾ। ਮੈਂ ਚਾਰਾਂ ਸਾਲਾਂ ਦਾ ਸੀ, ਦਾਦਾ ਜੀ ਦੇ ਅਕਾਲ ਚਲਾਣਾ ਮਗਰੋਂ ਮੇਰੇ ਬਾਪੂ ਜੀ ਹੁਰੀਂ ਪੰਜ ਭਰਾਵਾਂ ਦਾ ਐਸਾ ਇਤਫਾਕ ਟੁੱਟਿਆ, ਅੱਧੋਂ ਵੱਧ ਸੰਸਾਰ ਤੋਂ ਚਲੇ ਗਏ। ਬਾਕੀ ਦੋ ਰਹਿੰਦੇ ਹਾਲੇ ਵੀ ਆਪਸ 'ਚ ਨਹੀਂ ਬੋਲਦੇ। ਇਹਨਾਂ ਘਰ ਜਨਮੇ ਅਸੀਂ ਨਿਆਣਿਆਂ ਨੇ ਭਲਾ ਕੀ ਸਿੱਖਣਾ ਸੀ ਐਸੇ ਬਾਪੂਆਂ ਤੋਂ, ਜੋ ਆਪਸ ਵਿੱਚ ਮੁਹੱਬਤ ਨਾ ਕਰ ਸਕੇ। ਜਦੋਂ ਕਿ ਮੇਰੇ ਦਾਦਾ ਜੀ ਸਰਦਾਰ ਆਤਮਾ ਸਿੰਘ ਭੁੱਲਰ ਆਪਣੇ ਸਮੇਂ ਉੱਨੀ ਸੌ ਸੱਤਰ ਵਿੱਚ ਉੱਚ ਕੋਟੀ ਦੇ ਬਾਗਬਾਨੀ ਅਤੇ ਗੁਲਾਬ ਦੇ ਫੁੱਲਾਂ ਦੀ ਕਾਸ਼ਤ ਕਰਨ ਦੇ ਨਾਲ ਇਲਾਕੇ ਦੇ ਅਗਾਂਹਵਧੂ ਕਿਸਾਨ ਹੋਣ ਦੇ ਨਾਲ ਨਾਲ ਪੋਲਟਰੀ ਦਾ ਕਾਰੋਬਾਰ ਵੀ ਕਰਦੇ ਸਨ, ਜਿਨ੍ਹਾਂ ਦਾ ਨਾਮ ਉਦੋਂ ਕਿਸੇ ਜਾਣ ਪਹਿਚਾਣ ਮੁਹਤਾਜ ਨਹੀਂ ਸੀ। ਘਰ ਦਾ ਮੋਢੀ ਕਾਹਦਾ ਗਿਆ, ਸਾਰੀਆਂ ਬਰਕਤਾਂ ਵੀ ਨਾਲ ਹੀ ਲੈ ਗਿਆ। ਕੋਈ ਚਾਰਾ ਨਾ ਚੱਲਦਾ ਵੇਖ ਕੇ ਮੈਂ ਦਾਦਾ ਜੀ ਦੀ ਸੋਚ ਨੂੰ ਆਪਣੀ ਪ੍ਰੇਰਨਾ ਸਰੋਤ ਮੰਨ ਲਿਆ। ਬਚਪਨ ਲੰਘ ਗਿਆ, ਜਵਾਨੀ ਤਾਂ ਜਿਵੇਂ ਆਈ ਹੀ ਨਹੀਂ, ਪਰ ਅੰਤ ਦੇ ਬੁਰੇ ਦਿਨ ਮੁੜ ਮੁੜ ਆਏ। ਪੜ੍ਹਾਈ ਦੇ ਨਾਲ ਨਾਲ ਪਰਚੂਨ ਦੀ ਦੁਕਾਨ ਕਰੀ, ਨਾਲੇ ਕੰਨਾਂ 'ਚ ਬੋਲ ਰੜਕਦੇ ਸਨ ਕਿ ਜੱਟਾਂ ਨੇ ਪਾਈ ਹੱਟੀ। ਪੀਟਰ ਰੇਹੜੇ ਨਾਲ ਲੋਕਾਂ ਦੇ ਘਰਾਂ ਅੰਦਰ ਕਿਰਾਏ 'ਤੇ ਤੂੜੀ ਢੋਈ। ਇੱਥੇ ਦੱਸ ਦੇਵਾਂ ਕਿ ਆਪਣੀ ਢੋਣ ਦਾ ਚਾਅ ਹੁੰਦਾ ਬੇਗਾਨੀ ਵਿੱਚ ਮਰਨ। ਬਿਨਾਂ ਵਜ੍ਹਾ ਆਪਣਿਆਂ ਦੇ ਧੱਕੇ ਦਾ ਪੂਰਾ ਸ਼ਿਕਾਰ ਹੋਇਆ ਤੇ ਹਾਲੇ ਵੀ ਆਂ। ਮਾਂ ਮੇਰੀ ਮੈਨੂੰ ਬੇਵਕਤ ਚੜ੍ਹਦੀ ਬਰੇਸ ਵਿੱਚ ਛੱਡ ਕੇ ਤੁਰ ਗਈ। ਇਹ ਸਾਰੇ ਭਾਣੇ ਅਠਾਰਾਂ ਸਾਲ ਦੀ ਉਮਰ ਤੋਂ ਪਹਿਲਾਂ ਹੀ ਵਾਪਰ ਗਏ ਮੇਰੀ ਜਿੰਦ ਨਿਮਾਣੀ ਤੇ। ਜੀਵਨ ਪੰਧ ਨੂੰ ਸੁਖਾਲਾ ਕਰਨ ਲਈ ਪੂਰੇ ਅਠਾਰਾਂ ਵਰ੍ਹੇ ਫੌਜ ਵਿੱਚ ਹੱਡ ਗਾਲੇ। ਨੌਕਰੀ ਕਰਕੇ ਛੋਕਰੀ ਮਿਲੀ, ਜਾਣੀ ਕਿ ਭਾਗਾਂ ਭਰੀ। ਉਪਰੰਤ ਬੇਟੀ ਦੀ ਦਾਤ ਮਿਲੀ ਬਾਅਦ ਦਰਵੇਸ਼ ਪੁੱਤ, ਜੋ ਸਰੀਰਕ ਤੌਰ 'ਤੇ ਹੰਡਰਡ ਪਰਸੈਂਟ ਅਪਾਹਜ ਸੀ, ਸਾਡੀ ਝੋਲੀ ਪਿਆ। ਮੁੱਕਦੀ ਗੱਲ, ਤਕਰੀਬਨ ਤੀਹ ਕੁ ਵਰ੍ਹੇ ਬੁਰੇ ਵਕਤ ਨੇ ਘੀਸੀਆਂ ਕਰਵਾ ਛੱਡੀਆਂ। ਬੜਾ ਕੁਝ ਸਿਖਾਇਆ, ਬੜਾ ਰਵਾਇਆ ਵਕਤ ਨੇ। ਸੋਚਦਾ ਹੁੰਦਾ ਸੀ ਕਿ ਮੈਨੂੰ ਰੱਬ ਨੇ ਜਨਮ ਸਿਰਫ ਧੱਕੇ ਖਾਣ ਲਈ ਦਿੱਤਾ। ਹੁਣ ਮੇਰੀ ਕਮਜ਼ੋਰੀ ਇਹ ਹੈ ਕਿ ਜਦੋਂ ਮੈਂ ਕਿਸੇ ਨੂੰ ਮਿਹਨਤਕਸ਼ ਦੀਆਂ ਕਮਾਈਆਂ ਨੂੰ ਰਾਸ ਆਈਆਂ ਦੇਖਦਾ ਹਾਂ ਤਾਂ ਕੁਦਰਤ ਦੇ ਸ਼ੁਕਰਾਨੇ ਕਰਦਾ ਹੋਇਆ ਧੁਰ ਅੰਦਰੋਂ ਖੁਸ਼ ਹੁੰਦਾ ਹਾਂ। ਉਹਨਾਂ ਨੂੰ ਹੋਰਨਾਂ ਲਈ ਮਿਸਾਲ ਦੇ ਰੂਪ ਵਿੱਚ ਪੇਸ਼ ਕਰਨ ਦੀ ਕੋਸ਼ਿਸ਼ ਕਰਦਾ ਹਾਂ। ਸਬਰ ਦੇ ਖਜ਼ਾਨਿਆਂ ਨੂੰ ਦੁਨੀਆ ਇੱਕ ਦਿਨ ਅੱਖਾਂ ਪਾੜ-ਪਾੜ ਵੇਂਹਦੀ ਹੈ। ਮੇਰੇ ਪਿੱਛੇ ਮੇਰੇ ਸੁਪਨਿਆਂ ਦਾ ਸੰਸਾਰ ਅੱਜ ਮੇਰੇ ਪਿੰਡ ਮੰਡੀ ਕਲਾਂ ਵਿਖੇ ਸਥਿਤ ਹੈ। ਧਰਤੀ ਦੇ ਹਰ ਕੋਨੇ ਬੈਠੇ ਮੁਹੱਬਤੀ ਲੋਕਾਂ ਨੂੰ ਮੇਰੀ ਦਿਲੋਂ ਫਰਿਆਦ ਹੈ, ਜਦੋਂ ਮਰਜ਼ੀ ਕਦੇ ਵੀ ਲੰਘਦੇ ਟੱਪਦੇ ਜ਼ਰੂਰ ਦਰਸ਼ਨ ਦੀਦਾਰੇ ਦੇ ਜਾਇਆ ਕਰੋ।
ਸਿਰਫ ਮਨ ਦੇ ਸਕੂਨ ਲਈ ਜੀ। ਸੰਸਾਰ 'ਤੇ ਆਏ ਹਰ ਛੋਟੇ ਵੱਡੇ ਜੀਵ ਜੰਤੂ ਦੇ ਰਹਿਣ ਵਾਲੀ ਜਗ੍ਹਾ ਘਰ ਲਈ ਅਸੀਂ ਵੱਖੋ ਵੱਖਰੇ ਨਾਂ ਦਿੱਤੇ ਹਨ, ਜਿਵੇਂ ਆਲ੍ਹਣੇ, ਖੁੱਡਾਂ, ਭੌਣ, ਮਕਾਨ, ਝੌਂਪੜੀ, ਤਬੇਲਾ, ਵਾੜਾ, ਘੂਰਨਾ ਆਦਿ। ਅਸਲ ਵਿੱਚ ਇਹ ਨਾਵਾਂ ਨਾਲ ਘਰ ਨਹੀਂ ਬਣਦੇ ਹੁੰਦੇ। ਰਹਿਣ ਵਾਲੀ ਜਗ੍ਹਾ ਨੂੰ ਘਰ ਬਣਾਉਣ ਵਾਸਤੇ ਉਮਰਾਂ ਦੇ ਕਈ ਵਰ੍ਹੇ ਕੁਰਬਾਨੀ ਦੇ ਰੂਪ ਵਿੱਚ ਖਰਚ ਹੋ ਜਾਂਦੇ ਹਨ। ਮਕਾਨ ਤਾਂ ਬਹੁਤ ਆਸਾਨੀ ਬਣ ਜਾਂਦੇ ਨੇ ਗਰੀਬਾਂ ਦੀਆਂ ਮਜਬੂਰੀਆਂ ਖਰੀਦ ਕੇ, ਪਰ ਘਰ ਲਈ ਸਬਰ, ਸੰਤੋਖ ਤੇ ਮਿਹਨਤ ਦਾ ਆਸਰਾ ਵੀ ਅਤੀ ਜ਼ਰੂਰੀ ਹੁੰਦਾ ਹੈ। ਘਰ ਵਿੱਚ ਵੱਸਦੇ ਜੀਆਂ ਦੇ ਮੂੰਹ ਹਰ ਵੇਲੇ ਹੋਵੇ ਕਿ ਰੱਬਾ ਸਬਰ ਦੇਵੀਂ, ਰੱਜ ਤਾਂ ਹੋਣਾ ਹੀ ਨਹੀਂ। ਹਰ ਇਨਸਾਨ ਲਈ ਆਪਣਾ ਬਣਾਇਆ ਘਰ ਕਸ਼ਮੀਰ ਹੁੰਦਾ ਹੈ, ਕਿਉਂਕਿ ਆਪਣੇ ਘਰ ਦਾ ਸੂਰਜ ਹੋਰਨਾਂ ਸਭਨਾਂ ਥਾਵਾਂ ਨਾਲੋਂ ਵਧੇਰੇ ਨਿੱਘਾ ਤੇ ਖੂਬਸੂਰਤ ਹੁੰਦਾ ਹੈ। ਘਰ ਦੀ ਦਹਿਲੀਜ਼ ਦੁਨੀਆ ਦੇ ਸਭ ਪਹਾੜਾਂ ਤੋਂ ਉੱਚੀ ਹੁੰਦੀ ਹੈ। ਇਸੇ ਲਈ ਤਾਂ ਪਰਿੰਦੇ ਵੀ ਆਪਣਾ ਘਰ ਚਾਹੁੰਦੇ ਹਨ। ਘਰ ਦੀ ਸ਼ਾਂਤੀ ਲਈ ਮਰਦਾਂ ਦੀ ਸਿਆਣਪ ਤੇ ਔਰਤਾਂ ਦੀ ਸਿਦਕ ਦੀ ਖਾਸ ਜ਼ਰੂਰਤ ਪੈਂਦੀ ਹੈ। ਬਜ਼ੁਰਗਾਂ ਨੇ ਐਵੇਂ ਥੋੜ੍ਹਾ ਕਿਹਾ ਕਿ ਜੋ ਸੁੱਖ ਛੱਜੂ ਦੇ ਚੁਬਾਰੇ, ਉਹ ਬਲਖ ਨਾ ਬੁਖਾਰੇ। ਜੀਵਨ ਭਰ ਮਿੱਠਾ ਰਸ ਲੈਣ ਲਈ ਪਹਿਲਾਂ ਇੱਕ ਮਿੱਠੀ ਗੰਨੇ ਦੀ ਪੋਰੀ ਮਿੱਟੀ 'ਚ ਦੱਬਣੀ ਪੈਂਦੀ ਹੈ। ਜਿਨ੍ਹਾਂ ਨੇ ਪੋਰੀਆਂ ਦੱਬੀਆਂ ਸੀ, ਅੱਜ ਗੰਨੇ ਨਿਕਲ ਆਏ। ਜਿਨ੍ਹਾਂ ਨੇ ਬਹਿਤਾਂ ਦੱਬੀਆਂ ਸੀ, ਪੰਗੇ ਨਿਕਲ ਆਏ। ਜੰਮਦਿਆਂ ਚਾਂਦੀ ਦੇ ਚਮਚੇ ਦੁੱਧ ਪੀਣ ਵਾਲੇ ਕੀ ਜਾਣਨ ਕਿ ਤੀਲਾ ਤੀਲਾ ਜੋੜ ਕੇ ਮਸਾਂ ਆਲ੍ਹਣਾ ਬਣਦਾ। ਜਦੋਂ ਇੱਕ ਮਾਨਸ ਰੂਪੀ ਦੇਹ, ਜਾਣੀ ਕਿ ਮਨੁੱਖ, ਸੱਚਮੁੱਚ ਇੱਕ ਚੁੰਝ ਵਰਗੇ ਜਨੌਰ ਵਰਗਾ ਹੋਵੇ, ਉੱਡੇ ਤੇ ਇੱਕ ਤੀਲਾ ਲਿਆ ਧਰੇ, ਉੱਡ ਉੱਡੇ ਮਿਹਨਤ ਦਾ ਦੂਜਾ ਤੀਲਾ ਲਿਆ ਧਰੇ, ਤੀਲੇ ਧਰਦੇ ਧਰਦੇ ਚਿਣਦੇ ਚਿਣਦੇ ਇੱਕ ਖੂਬਸੂਰਤ ਆਲ੍ਹਣਾ ਬਣ ਜਾਵੇ, ਫਿਰ ਉਹ ਆਲ੍ਹਣਾ ਦੁਨੀਆ ਦਾ ਸਭ ਤੋਂ ਉੱਚੀ ਪਹਾੜੀ 'ਤੇ ਪਾਇਆ ਗਿਆ ਇੱਕ ਬਹੁਤ ਵੱਡਾ ਆਲੀਸ਼ਾਨ ਮਹਿਲ ਅਖਵਾਉਂਦਾ ਹੈ। ਅਰਦਾਸ ਹੈ ਕਿ ਸਭ ਦੀਆਂ ਮਿਹਨਤਾਂ ਨੂੰ ਰੰਗ ਭਾਗ ਲੱਗਣ, ਕੀਤੀ ਕਮਾਈ ਰਾਸ ਆਵੇ, ਮਿਹਰਾਂ ਬਣੀਆਂ ਰਹਿਣ ਸਭ 'ਤੇ, ਕੁਦਰਤ ਕਿਰਪਾ ਕਰੇ, ਸੱਚੀ ਸੋਚ ਨਾਲ ਰਵੇ, ਕਿਉਂਕਿ ਮੁਸੀਬਤਾਂ ਬਹੁਤ ਕੁਝ ਸਿਖਾ ਜਾਂਦੀਆਂ ਨੇ, ਪਰ ਜੇ ਮਨੁੱਖ ਦੀ ਨੀਅਤ ਸਾਫ਼ ਤੇ ਕੁਦਰਤ ਵਿੱਚ ਪੂਰਨ ਵਿਸ਼ਵਾਸ ਹੋਵੇ ਤਾਂ ਉਸ ਦੀਆਂ ਬਖਸ਼ਿਸ਼ਾਂ ਫਿਰ ਗਿਣੀਆਂ ਵੀ ਨਹੀਂ ਜਾਂਦੀਆਂ। ਕੁਦਰਤ ਮਿਹਰ ਕਰੇ, ਸਭ ਦੇ ਦਿਮਾਗ ਅੰਦਰ ਇਖਲਾਕ ਦਾ ਦੀਵਾ ਜਗੇ, ਸੰਸਾਰ ਦੇ ਹਰ ਕੋਨੇ ਖੁਸ਼ੀਆਂ ਦਾ ਵਾਸਾ ਹੋਵੇ, ਕਿਰਪਾ ਰੱਖੇ ਬਾਬੇ ਬਾਬਾ ਨਾਨਕ, ਸੱਚੀ ਸੋਚ ਨਾਲ ਰਵੇ। ਕਿਉਂਕਿ ਘਰੋਂ ਤਾਂ ਮੈਨੂੰ ਵੀ ਮਿੱਤਰੋ ਕਿੱਲੇ ਆਉਂਦੇ ਸੀ ਮਸਾਂ ਹੀ ਢਾਈ, ਉਹਦੇ 'ਚੋਂ ਵੀ ਧੱਕਾ ਕਰ ਗਏ ਚਾਚੇ ਤਾਏ ਛੋਟੇ ਵੱਡੇ ਭਾਈ। ਅਸੀਂ ਰਲ ਮਿਲ ਦੋਵਾਂ ਜੀਆਂ ਜੀਵਨ ਗੱਡੀ ਹੈ ਲੀਹੇ ਪਾਈ। ਅੱਜ ਕਿਰਪਾ ਬਾਬੇ ਨਾਨਕ ਦੀ ਜਿਹਨੇ ਸਾਡੀ ਟੌਰ ਬਣਾਈ। ਮੈਨੂੰ ਤਾਂ ਇਹ ਵਿਚਾਰਧਾਰਾ ਬਹੁਤ ਵਧੀਆ ਲੱਗੀ। ਤੁਸੀਂ ਜ਼ਰੂਰ ਦੱਸਣਾ ਤੁਹਾਨੂੰ ਕਿਵੇਂ ਦੀ ਲੱਗੀ। ਧੰਨਵਾਦ।